ਹਾਂਜੀ, ਹਾਜ਼ਰ ਹੋ ਚੁੱਕੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਜਿੱਥੇ ਕਿ ਬਾਈ ਗੁਲਾਬ ਸਿੱਧੂ ਵੀ ਪਹੁੰਚੇ ਨੇ ਖਨੌਰੀ ਬਾਰਡਰ ਤੇ ਜਗਜੀਤ ਡੱਲੇਵਾਲ ਦਾ ਹਾਲ ਚਾਲ ਪੁੱਛਣ ਦੇ ਲਈ। ਗੁਲਾਬ ਸਿੱਧੂ ਖਨੌਰੀ ਬਾਰਡਰ ਤੇ ਪਹੁੰਚੇ ਨੇ, ਪਹੁੰਚ ਕੇ ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਧਰਨੇ ਤੇ ਹੈ ਨਾ ਆਪਣੀ ਹਾਜ਼ਰੀ ਲਵਾਈ, ਜੋ ਕਿ ਕਿਸਾਨਾਂ ਨੂੰ ਬਹੁਤ ਪਿਆਰ ਕਰਦੇ ਨੇ ਬਾਈ, ਹੈ ਨਾ। ਬਾਈ ਲਈ ਇੱਕ ਲਾਈਕ ਜ਼ਰੂਰ ਬਣਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ ਤਾਂ।
ਸਬਸਕ੍ਰਾਈਬ
ਬਾਈ ਕਿਸਾਨਾਂ ਦੇ ਨਾਲ ਬਹੁਤ ਸਾਥ ਦਿੰਦੇ ਨੇਗੇ, ਤਾਂ ਉਹ ਜਿਹੜਾ ਬੰਦਾ ਕਿਸਾਨਾਂ ਦੇ ਨਾਲ, ਕਿਸਾਨੀ ਦੇ ਨਾਲ ਜੁੜਿਆ ਹੋਇਆ, ਉਹੀ ਉੱਥੇ ਧਰਨੇ ਦੇ ਵਿੱਚ ਪਹੁੰਚਦਾ। ਜਿਹਨੂੰ ਕੋਈ ਪਿਆਰ ਹੁੰਦਾ ਕਿਸਾਨਾਂ ਦੇ ਨਾਲ, ਮੋਹ ਪਿਆਰ ਹੁੰਦਾ ਬਣਿਆ ਹੁੰਦਾ, ਉਹੀ ਉੱਥੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਂਦਾ। ਬਾਕੀ ਤਾਂ ਹੈ ਨਾ ਘਰਾਂ ਦੇ ਵਿੱਚ ਬੈਠੇ ਉਹ ਕੋਈ ਕੁਛ ਬੋਲ ਦਿੰਦਾ, ਕੋਈ ਕੁਛ ਬੋਲ ਦਿੰਦਾ। ਜਗਜੀਤ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਜੀ।